ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ Sukhbir Singh Badal ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਤੇ Sukhbir Singh Badal ਨੂੰ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ ਹੈ। ਚੰਦੂਮਾਜਰੇ ਹੋਰੀ, ਬੀਬੀ ਜਗੀਰ ਕੌਰ ਹੋਰੀ ਹੈ, ਢੀਂਡਸੇ ਹੋਰੀ ਹੈ, ਮਲੂਕਾ, ਇਹਨਾਂ ਸਾਰਿਆਂ ਨੂੰ ਵੀ ਧਾਰਮਿਕ ਸਜ਼ਾ ਲਾਈ ਜਾ ਸਕਦੀ ਹੈ। Sukhbir Singh Badal ਦੀ ਪ੍ਰਧਾਨਗੀ ਜਾਣਾ ਤੈਅ ਨਜ਼ਰ ਆਉਣ ਲੱਗਿਆ ਕਿ Sukhbir Singh Badal ਉਸ ਬੰਦ ਲਿਫਾਫੇ 'ਚ ਦੱਸ ਆਏ ਨੇ ਕਿ ਮੈਂ ਪ੍ਰਧਾਨਗੀ ਤੋਂ ਵੀ ਲਾਂਭੇ ਹੋ ਰਿਹਾ। ਜੀ ਹਾਂ, ਲੰਘੇ ਕੱਲ ਆਪਣੇ ਟਵੀਟ ਰਾਹੀਂ, ਆਪਣੇ ਲੀਡਰ ਦਲਜੀਤ ਸਿੰਘ ਚੀਮਾ ਰਾਹੀਂ Sukhbir Singh Badal ਨੇ ਕਿਹਾ ਕਿ ਅਸੀਂ ਕੋਰ ਕਮੇਟੀ ਭੰਗ ਕਰਤੀ। ਕੋਰ ਕਮੇਟੀ ਭੰਗ ਕੀਤੀ ਜਾਂ ਬਾਗੀਆਂ ਨੂੰ ਘਰੇ ਤੋਰਿਆ? ਕਿਉਂਕਿ ਬਾਕੀ ਪੂਰਾ ਢਾਂਚਾ ਨਹੀਂ ਭੰਗ ਕੀਤਾ। ਇਹ ਨਹੀਂ ਕਿਹਾ ਕਿ ਅਸੀਂ ਸਮੁੱਚਾ ਢਾਂਚਾ ਭੰਗ ਕਰਦੇ ਹਾਂ, ਅਸੀਂ ਕੋਰ ਕਮੇਟੀ ਭੰਗ ਕਰਦੇ ਹਾਂ। ਸੋ ਕੋਰ ਕਮੇਟੀ ਭੰਗ ਦੇ ਨਾਲ ਇੱਕ ਤੀਰ ਨਾਲ ਦੋ ਨਿਸ਼ਾਨੇ ਬਿੰਨ ਹੋ ਗਏ। ਇੱਕ ਪਾਸੇ ਦੱਸਤਾ ਕਿ ਲਓ ਜੀ ਕੋਰ ਕਮੇਟੀ ਖਤਮ ਹੈ, ਹੁਣ ਮੈਂ ਇੱਕ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਿਹਾ, ਇਹ ਸੁਨੇਹਾ ਦਿੱਤਾ ਸੀ ਕੱਲ੍ਹ। ਦੂਸਰੇ ਪਾਸੇ 24 ਮੈਂਬਰੀ ਜਿਹੜੀ ਕਮੇਟੀ ਆ ਉਹਦੇ ਵਿੱਚੋਂ 16 ਮੈਂਬਰ ਸੁਖਬੀਰ ਬਾਦਲ ਨਾਲ ਸੀ, 8 ਬਾਗੀ ਸੀ। ਸੋ ਹੁਣ 8 ਦੀ ਵੀ ਛੁੱਟੀ ਨਾਲੇ ਹੋ ਗਈ। ਅਗਲੀ ਵਾਰ ਕਹਿੰਦੇ ਨਵੀਂ ਕੋਰ ਕਮੇਟੀ ਬਣਾ ਲਾਂਗੇ। ਪਰ ਉਹ ਕੀ ਹੁਣ ਸੁਖਬੀਰ ਬਾਦਲ ਪ੍ਰਧਾਨ ਆਪ ਰਹਿਣਗੇ ਜਾਂ ਉਹਨਾਂ ਨੇ ਕੋਈ ਨਾਮ ਹੋਰ ਚੁਣ ਲਿਆ, ਜਾਂ ਹੁਣ ਇਸ ਨੂੰ ਲੈ ਕੇ ਰੱਸਾਕੱਸੀ ਹੋਏਗੀ, ਖੁੱਲ੍ਹੀ ਸੰਗਤ 'ਚ ਫੈਸਲਾ ਹੋਏਗਾ, ਅਕਾਲੀ ਦਲ ਦਾ ਵੱਡਾ ਇਜਲਾਸ ਹੋਏਗਾ ਤੇ ਉਸ ਇਜਲਾਸ ਦੇ ਵਿੱਚ ਇਸ ਧੜੇ ਨੂੰ ਕੋਈ ਥਾਂ ਮਿਲੇਗੀ ਚੰਦੂਮਾਜਰਾ ਨੂੰ ਕਿ ਨਹੀਂ। ਪਰ ਅੱਜ ਇਹ ਸਭ ਦੀਆਂ ਗੱਲਾਂ ਨੂੰ ਪਿਛਾਂਹ ਰੱਖਦਿਆਂ ਹੋਇਆਂ ਅੱਜ Sukhbir Singh Badal Sachkhand Sri Darbar Sahib ਵਿਖੇ ਪਹੁੰਚੇ, ਜਾ ਕੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦਾ ਰੁਖ ਕੀਤਾ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਹੋਰਾਂ ਮੂਹਰੇ ਪੇਸ਼ ਹੋ ਕੇ ਅਕਾਲ ਤਖਤ ਤੇ ਆਪਣੀ ਪੇਸ਼ੀ ਭਰਦਿਆਂ ਜਥੇਦਾਰ ਸਾਹਿਬ ਨੂੰ ਆਪਣਾ ਸਪਸ਼ਟੀਕਰਨ ਬੰਦ ਲਿਫਾਫੇ ਦੇ ਵਿੱਚ ਸੌਂਪ ਦਿੱਤਾ। 12 ਕੁ ਮਿੰਟ ਦਾ ਸਮਾਂ ਬਿਤਾਇਆ ਤੇ ਸਮਾਂ ਬਿਤਾਉਣ ਤੋਂ ਬਾਅਦ, ਸਪਸ਼ਟੀਕਰਨ ਦੇਣ ਤੋਂ ਬਾਅਦ ਸੁਖਬੀਰ ਬਾਦਲ ਬਾਹਰ ਆਏ, ਗੱਡੀ 'ਚ ਬੈਠੇ ਤੇ ਰਵਾਨਗੀ ਪਾ ਦਿੱਤੀ, ਮੀਡੀਆ ਨਾਲ ਗੱਲ ਨਹੀਂ ਕੀਤੀ। ਹਾਂ, ਸਿੱਖ ਸਿਧਾਂਤਾਂ ਨੂੰ ਸਮਝਣ ਵਾਲੇ, ਸਿੱਖ ਸਿਧਾਂਤਾਂ ਤੋਂ ਜਾਣੂ, ਪੰਥਕ ਮਰਿਆਦਾ ਤੋਂ ਵਾਕਿਫ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੋਂ ਜਾਣੂ, ਉਹਨਾਂ ਨਾਲ ਜੋ ਗੱਲਾਂ ਹੋਈਆਂ, ਜੋ ਵਿਚਾਰ ਚਰਚਾ ਹੋਈ, ਜੋ ਮੈਂ ਜਾਣਨ ਸਮਝਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕਿਹਾ ਕਿ ਇੱਕ ਪਾਸੇ ਚੰਦੂਮਾਜਰੇ ਉਹਨਾਂ ਦਾ ਧਿਰ ਆਈ ਸੀ, 1 ਜੁਲਾਈ ਨੂੰ ਉਹ ਗਰੁੱਪ ਆਇਆ ਸੀ, ਉਸ ਗਰੁੱਪ ਨੇ ਆ ਕੇ ਆਪਣਾ ਮਾਫੀਨਾਮਾ ਬਨਾਮ ਇਹਨਾਂ ਦੇ ਉੱਤੇ ਸਵਾਲੀਆ ਵਾਲਾ ਇੱਕ ਚਿੱਠਾ ਦਿੱਤਾ ਸੀ, ਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਆ ਡੇਰਾ ਮੁਖੀ ਨੂੰ ਮਾਫੀ ਵਾਲਾ ਪਹਿਲੂ ਆਇਆ, ਸਮੇਤ ਸੈਣੀ ਵਾਲਾ ਮਸਲਾ ਹੈ, ਆ 90 ਲੱਖ ਦੇ ਇਸ਼ਤਿਹਾਰ ਵਾਲਾ ਮਸਲਾ ਹੈ, ਹੈ ਨਾ, ਇਹ ਬੇਅਦਬੀ ਵਾਲੇ ਮਾਮਲੇ 'ਚ ਇਨਸਾਫ ਨਾ ਦੇਣਾ। ਉਹ ਕਹਿੰਦੇ ਗਿਣਵੀਆਂ ਚੁਣਵੀਆਂ ਗਲਤੀਆਂ ਕਬੂਲ ਕੀਤੀਆਂ। ਹੁਣ Sukhbir Singh Badal ਦੇ ਸਪਸ਼ਟੀਕਰਨ 'ਚ ਦੇਖਣਾ ਕਿ ਕੀ ਉਹੀ 4 ਗਲਤੀਆਂ ਦੇ ਹਵਾਲੇ ਨਾਲ ਇਹ ਗੱਲ ਘੁੰਮਦੀ ਹੈ, ਉਹਦੇ ਆਲੇ ਦੁਆਲੇ ਹੀ ਘੁੰਮਦੀ ਹੈ, ਜਾਂ ਇਹ ਤੋਂ ਵੱਡੀਆਂ ਤੇ ਬੱਜਰ ਗਲਤੀਆਂ ਜਿਹੜੀਆਂ ਹੋਰ ਅਕਾਲੀ ਦਲ ਨੇ ਕੀਤੀਆਂ ਹੋਈਆਂ ਕਿ ਉਹਨਾਂ ਦਾ ਵਿੱਚ ਜ਼ਿਕਰ ਆਉਂਦਾ ਤੇ ਉਹ ਜ਼ਿਕਰ ਦੇ ਨਾਲ ਸਾਰੀਆਂ ਪਰਤਾਂ ਵੀ ਖੁੱਲਦੀਆਂ ਕਿ ਸੁਖਬੀਰ ਬਾਦਲ ਕਹਿਣ ਕਿ ਆਹ ਗਲਤੀ ਮੈਂ ਕੀਤੀ, ਇਹ ਗੁਜ਼ਰ ਚੁੱਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥੋਂ ਹੋਈ ਹੈ, ਇਹ ਚੰਦੂਮਾਜਰੇ ਨੇ ਕੀਤੀ ਸੀ, ਇਹ ਜਗੀਰ ਕੌਰ ਨੇ ਕੀਤੀ ਸੀ, ਇਹ ਚੀਮਾ ਨੇ ਕੀਤੀ ਸੀ, ਇਹ ਭੁੰਦੜ ਨੇ ਕੀਤੀ ਸੀ, ਇਹ ਢੀਂਡਸਿਆਂ ਨੇ ਕੀਤੀ ਸੀ, ਇਹ ਬਰਨਾਲੇ ਹੋਰਾਂ ਨੇ ਕੀਤੀ ਸੀ, ਇਹ ਮਲੂਕਾ ਨੇ ਕੀਤੀ ਸੀ। ਕਿਹਦਾ ਕਿਹਦਾ ਜ਼ਿਕਰ ਕਰਨਗੇ? ਕਿ ਉਹ ਸਾਰਾ ਸਕ੍ਰਿਪਟ ਸਾਹਮਣੇ ਆਏਗੀ? ਇਹਦੇ ਉੱਤੇ ਸਭ ਦੀ ਨਜ਼ਰ, ਕਿਉਂਕਿ ਲਿਫਾਫਾ ਤਾਂ ਸੌਂਪਤਾ, ਹੁਣ ਉਸ ਲਿਫਾਫੇ 'ਚ ਕੀ ਆ? ਕੀ ਉਸ ਲਿਫਾਫੇ 'ਚ ਉਸ ਚੰਦੂਮਾਜਰੇ ਔਰ ਬੀਬੀ ਜਗੀਰ ਕੌਰ ਵਾਲੇ ਧੜੇ ਵਾਂਗ ਗੋਲਮੋਲ ਮਾਫੀਨਾਮਾ ਹੀ ਹੋਏਗਾ, ਗੋਲਮੋਲ ਸਪਸ਼ਟੀਕਰਨ ਹੋਏਗਾ, ਜਾਂ ਉਹ 'ਚ ਆਪਣੇ ਅਹੁਦੇ ਤੇ ਰੁਤਬੇ ਸਾਰਾ ਕੁਝ ਲਾਂਭੇ ਛੱਡਦਿਆਂ ਹੋਇਆ ਸੁਖਬੀਰ ਬਾਦਲ ਕਹਿਣਗੇ ਕਿ ਆਹ ਸੌਂਪਿਆ ਜੀ, ਅਗਲਾ ਹੁਕਮ ਤੁਸੀਂ ਸੁਣਾਓ? ਤੇ ਉਹ ਮਾਹਿਰਾਂ ਨਾਲ ਜਿਹੜੀ ਮੇਰੀ ਗੱਲ ਹੋਈ, ਮਰਿਆਦਾ ਨੂੰ ਸਮਝਣ ਵਾਲਿਆਂ ਨਾਲ ਜਿਹੜੀ ਮੇਰੀ ਗੱਲ ਹੋਈ, ਉਹਨਾਂ ਦਾ ਕਹਿਣਾ ਕਿ ਬਈ ਤਨਖਾਹ ਤਾਂ ਲੱਗੇਗੀ, ਉਹ ਚੰਦੂਮਾਜਰੇ ਹੋਰਾਂ ਨੂੰ ਵੀ ਲੱਗੇਗੀ, ਉਹ ਜਗੀਰ ਕੌਰ ਹੋਰਾਂ ਨੂੰ ਵੀ ਲੱਗੇਗੀ, ਉਹ ਮਲੂਕਾ ਹੋਰਾਂ ਨੂੰ ਵੀ ਲੱਗੇਗੀ, ਉਹ Sukhbir Singh Badal ਹੋਰਾਂ ਨੂੰ ਵੀ ਲੱਗੇਗੀ। ਕਹਿੰਦੇ ਜੀ ਜ਼ਿਆਦਾਤਰ ਆਸਾਰ ਇਹੀ ਨੇ ਕਿ ਹੁਣ ਇਸ ਸਪਸ਼ਟੀਕਰਨ ਨੂੰ ਵਾਚਣ ਦੇ ਲਈ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਇਹ ਫੈਸਲਾ ਹੋ ਸਕਦਾ। ਬੇਸ਼ੱਕ ਮੀਡੀਆ ਨਾਲ ਗੱਲ ਨਹੀਂ ਕੀਤੀ ਸੁਖਬੀਰ ਬਾਦਲ ਨੇ, ਪਰ ਜਥੇਦਾਰ ਸਾਹਿਬ ਨੇ ਮੀਡੀਆ ਨਾਲ ਗੱਲ ਕੀਤੀ। ਜਥੇਦਾਰ ਸਾਹਿਬ ਨੇ ਕਿਹਾ ਕਿ ਸਪਸ਼ਟੀਕਰਨ ਆ ਗਿਆ, ਹੁਣ ਅਸੀਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਬੁਲਾਵਾਂਗੇ, ਉਹਦੇ ਵਿੱਚ ਇਹਨੂੰ ਵਿਚਾਰਾਂਗੇ ਤੇ ਵਿਚਾਰਨ ਤੋਂ ਬਾਅਦ ਮਰਿਆਦਾ ਅਨੁਸਾਰ ਅਗਲੀ ਕਾਰਵਾਈ ਕਰਾਂਗੇ, ਅਗਲਾ ਫੈਸਲਾ ਲਵਾਂਗੇ। ਸੋ ਉਧਰ ਗੁਰਪ੍ਰਤਾਪ ਵਡਾਲਾ ਹੋਰੀ ਵੀ ਕਹਿ ਰਹੇ ਨੇ ਕਿ ਸਾਨੂੰ ਆਸ ਹੈ ਕਿ ਜਥੇਦਾਰ ਸਾਹਿਬ ਇਸ ਸਰਵਉੱਚ ਸਥਾਨ ਦੀ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਸਹੀ ਫੈਸਲਾ ਸੁਣਾਉਣਗੇ। ਸੋ ਜੋ ਵੀ ਫੈਸਲਾ ਹੋਊਗਾ, ਕਹਿੰਦੇ ਸਾਨੂੰ ਮਨਜ਼ੂਰ ਹੋਊਗਾ। ਹੁਣ ਸ਼੍ਰੋਮਣੀ ਕਮੇਟੀ ਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ, ਕਿਉਂਕਿ 90 ਲੱਖ ਦੇ ਇਸ਼ਤਿਹਾਰਾਂ ਵਾਲੇ ਮਸਲੇ 'ਚ ਇਹ ਵੀ ਕਰੇ ਨੇ ਕਿ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਮਾਫੀ ਵਾਲੇ ਮਸਲੇ ਤੇ ਜਿਹੜੇ ਇਸ਼ਤਿਹਾਰ ਜਾਰੀ ਕੀਤੇ ਗਏ ਸੀ, ਉਹਨਾਂ ਦਾ ਸਾਰਾ ਖਰਚਾ ਸ਼੍ਰੋਮਣੀ ਕਮੇਟੀ ਦੀ ਗੋਲਕ ਚੋਂ ਕਰਾਇਆ ਸੀ। ਸੋ ਹੁਣ ਉਹ ਵੀ ਉਹਨਾਂ ਨੇ ਵੀ ਸਪਸ਼ਟੀਕਰਨ ਦਿੱਤਾ, ਉਹਦੇ ਉੱਤੇ ਵੀ ਨਜ਼ਰ ਹੋਣੀ ਹੈ। ਸੋ 1 ਜੁਲਾਈ ਨੂੰ ਚੰਦੂਮਾਜਰੇ ਹੋਰੀ ਪੇਸ਼ ਹੁੰਦੇ ਨੇ ਤੇ ਉਹ ਆਪਣਾ ਸਪਸ਼ਟੀਕਰਨ ਮਾਫੀਨਾਮਾ ਦੇ ਕੇ ਆਉਂਦੇ ਨੇ। 15 ਜੁਲਾਈ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੁੰਦੀ ਹੈ ਤੇ ਜਿਸ 'ਚ 15 ਦਿਨ ਦਾ ਸਮਾਂ ਦਿੰਦਾ ਸੁਖਬੀਰ ਬਾਦਲ ਨੂੰ ਤਲਬ ਕੀਤਾ ਜਾਂਦਾ ਤੇ 15 ਦਿਨ ਦਾ ਸਮਾਂ 30 ਜੁਲਾਈ ਨੂੰ ਮੁੱਕਣਾ ਸੀ। ਆ ਲੰਘੇ 2 ਦਿਨ ਪਹਿਲਾਂ ਜਥੇਦਾਰ ਸਾਹਿਬ ਕਿਤੇ ਬਾਹਰ ਸੀ, ਕੱਲ੍ਹ ਰਾਤ ਪਰਤੇ ਆ ਤੇ ਕੱਲ੍ਹ ਟਵੀਟ ਦੇ ਉੱਤੇ ਹੈ ਜਾਂ ਜਾਣਕਾਰੀ ਮੀਡੀਆ ਦੇ ਹਵਾਲੇ ਨਾਲ ਇਹ ਦਿੱਤੀ ਗਈ ਕਿ ਅਸੀਂ ਕੋਰ ਕਮੇਟੀ ਭੰਗ ਕਰਤੀ। ਸੋ ਕੋਰ ਕਮੇਟੀ ਭੰਗ ਹੋਣਾ ਤੇ ਜਥੇਦਾਰ ਸਾਹਿਬ ਦਾ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਣਾ, ਇਹ ਦੋ ਚੀਜ਼ਾਂ ਸੰਕੇਤ ਕਰ ਰਹੀਆਂ ਸੀ ਕਿ ਸੁਖਬੀਰ ਬਾਦਲ ਅੱਜ ਕੱਲ੍ਹ 'ਚ ਪੇਸ਼ ਹੋਣ ਵਾਲੇ ਆ। ਸੋ ਉਹ ਕੋਰ ਕਮੇਟੀ 'ਚੋਂ 8 ਮੈਂਬਰ ਤੋਰੇ ਅਗਲੇ ਨੇ, ਕਿਉਂਕਿ ਉਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੀ, ਉਸ ਕੋਰ ਕਮੇਟੀ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਵੀ, ਉਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਵੀ, ਉਹਦੇ ਵਿੱਚ ਬੀਬੀ ਜਗੀਰ ਕੌਰ ਵੀ, ਗੁਰਪ੍ਰਤਾਪ ਵਡਾਲਾ ਵੀ, ਹੈ ਨਾ, ਸਿਕੰਦਰ ਸਿੰਘ ਮਲੂਕਾ ਵੀ, ਸੁਰਜੀਤ ਸਿੰਘ ਰੱਖੜਾ ਵੀ ਤੇ ਪ੍ਰਕਾਸ਼ ਚੰਦ ਗਰਗ ਵੀ। ਸੋ ਇਹ 8 ਮੈਂਬਰ ਵੀ ਬਾਹਰ ਹੋ ਗਏ, 16 ਅਗਲੇ ਬਾਹਰ ਹੋ ਕੇ ਵੀ ਨਾਲ ਨੇ। ਸੋ ਇਸ ਲਈ ਕੀ ਇਸ ਪਹਿਲੂ ਤੱਕ ਕੋਰ ਕਮੇਟੀ ਦਾ ਮਸਲਾ ਸੀ ਜਾਂ ਸੁਖਬੀਰ ਬਾਦਲ ਹੋਰੀ ਆਪਣੀ ਪ੍ਰਧਾਨਗੀ ਵੀ ਉਸ ਲਿਫਾਫੇ 'ਚ ਪਾ ਕੇ ਦੇ ਆਏ ਕਿ ਜਥੇਦਾਰ ਸਾਹਿਬ ਤੈਅ ਕਰਨ ਕਿ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਹੁਣ ਕਿਹਨੂੰ ਸੌਂਪਣੀ ਹੈ?
ਜਾਂ ਅਕਾਲੀ ਦਲ ਦਾ ਵੱਡਾ ਇਜਲਾਸ ਬੁਲਾਇਆ ਜਾਵੇ, ਉਹਦੇ ਵਿੱਚ ਤੈਅ ਹੋਵੇ। ਹੁਣ ਸਭ ਦੀ ਨਜ਼ਰ ਪੰਜ ਸਿੰਘ ਸਾਹਿਬਾਨਾਂ ਤੇ ਹੈ ਤੇ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਆਉਂਦੇ ਦਿਨਾਂ ਦੀ ਬੈਠਕ 'ਚ ਹੋਏਗਾ। ਪਰ ਇਹ ਅਸਾਰ ਨਜ਼ਰ ਆ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ Sukhbir Singh Badal ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇਗਾ ਤੇ ਧਾਰਮਿਕ ਸਜ਼ਾ ਜਗੀਰ ਕੌਰ, ਚੰਦੂਮਾਜਰਾ, ਢੀਂਡਸਾ, ਮਲੂਕਾ ਹੋਰਾਂ ਨੂੰ ਵੀ ਭੁਗਤਣੀ ਪਏਗੀ।